ਦਲ ਦੇ ਸੀਨੀਅਰ ਲੀਡਰ ਬਿਕਰਮ ਸਿੰਘ ਮਜੀਠੀਆ ਨੂੰ ਲੈ ਕੇ, ਜਿਨ੍ਹਾਂ ਦੇ ਵੱਲੋਂ ਹਰ ਵਾਰ ਦੀ ਤਰ੍ਹਾਂ ਵਿਰੋਧੀਆਂ ਨੂੰ ਨਿਸ਼ਾਨੇ ਤੇ ਲਿਆ ਜਾਂਦਾ, ਤਾਂ ਇਸ ਵਾਰ ਉਹਨਾਂ ਨੇ ਰਵਨੀਤ ਸਿੰਘ ਬਿੱਟੂ ਦੇ ਉੱਤੇ ਨਿਸ਼ਾਨੇ ਸਾਧੇ ਨੇ। ਦੱਸਦੇ ਕਿ ਰਵਨੀਤ ਸਿੰਘ ਬਿੱਟੂ ਦੇ ਵੱਲੋਂ ਹੁਣ ਭਾਜਪਾ ਦੇ ਵਿੱਚ ਸ਼ਾਮਲ ਹੋ ਗਏ, ਤਾਂ ਉਹਨਾਂ ਨੇ ਕਾਂਗਰਸ ਪਾਰਟੀ ਨੂੰ ਲਗਾਤਾਰ ਨਿਸ਼ਾਨੇ ਤੇ ਲਿਆ ਜਾ ਰਿਹਾ ਤੇ ਰਾਹੁਲ ਗਾਂਧੀ ਨੂੰ ਉਸਨੇ ਅੱਤਵਾਦੀ ਦੱਸਿਆ, ਜਿਸ ਤੋਂ ਬਾਅਦ ਲਗਾਤਾਰ ਸਿਆਸੀ ਅਖਾੜਾ ਖੂਬ ਭਖਿਆ ਹੋਇਆ। ਤੇ ਇਸ ਦੇ ਉੱਤੇ ਬਿਕਰਮ ਮਜੀਠੀਆ ਦਾ ਕਹਿਣਾ ਕਿ ਵੀਹ ਸਾਲ ਇਸ ਪਾਰਟੀ ਦੇ ਵਿੱਚ ਰਹੇ, ਉਦੋਂ ਤਾਂ ਇਹਨੂੰ ਰਾਹੁਲ ਗਾਂਧੀ ਅੱਤਵਾਦੀ ਨਜ਼ਰ ਨਹੀਂ ਆਇਆ, ਤਾਂ ਫਿਰ ਅੱਜ ਇਹ ਰਾਹੁਲ ਗਾਂਧੀ ਨੂੰ ਅੱਤਵਾਦੀ ਦੱਸ ਰਿਹਾ। ਤਾਂ ਹੋਰ ਕੀ ਕੁਝ ਕਿਹਾ, ਆਓ ਸੁਣਦੇ ਹਾਂ। ਤੇ ਨਾਲ ਹੀ ਬਿਕਰਮ ਮਜੀਠੀਆ ਨੇ ਇਹ ਵੀ ਕਿਹਾ ਕਿ ਇਹ ਭਗਵੰਤ ਮਾਨ ਦਾ
ਦੇਖੋ, ਤੁਸੀਂ ਇੰਨੀਆਂ ਖਬਰਾਂ, ਮੇਰੇ ਸਵਾਲ ਕਈ ਪੁੱਛ ਲਏ, ਪਤਾ ਨਹੀਂ। ਇਹ ਰਵਨੀਤ ਬਿੱਟੂ ਵੀ ਭਗਵੰਤ ਦਾ ਯਾਰ ਹੀ ਹੈ। ਆਦਤਾਂ ਇਹਨਾਂ ਦੀ ਬਰਾਬਰ ਦੀਆਂ ਹੀ ਨੇ, ਸਭ ਤੋਂ ਗੂੜ੍ਹੀ ਦੋਸਤੀ ਹੈ ਇਹਨਾਂ। ਮਗਰ ਰਵਨੀਤ ਬਿੱਟੂ ਜੀ ਨੂੰ ਮੈਂ ਪੁੱਛਣਾ ਇਹ ਚਾਹੂੰਗਾ, ਜਿੱਥੇ ਮੈਂ ਤਾਂ ਉਹਨਾਂ ਦੇ ਇਸ ਬਿਆਨ ਨਾਲ ਸਹਿਮਤ ਨਹੀਂ, ਮਗਰ ਜਿਹੜਾ ਇਹ ਬਿਆਨ ਦਿੱਤਾ ਗਿਆ, ਇਹ it raises question on Ravneet Bittu itself. Ravneet Bittu ਦਾ ਅੱਜ ਵੀ ਸਮੁੱਚਾ ਪਰਿਵਾਰ ਤੇ ਰਵਨੀਤ ਬਿੱਟੂ ਆਪ ਤਿੰਨ ਵਾਰੀ ਐਮਪੀ ਉਸ ਕਾਂਗਰਸ ਪਾਰਟੀ ਚੋਂ ਬਣਿਆ ਤੇ ਉਸ ਰਾਹੁਲ ਗਾਂਧੀ ਦੇ ਛੋਲੇ ਗਾਉਂਦੇ ਰਹੇ ਆ, ਜਿਸ ਰਾਹੁਲ ਗਾਂਧੀ ਨੂੰ ਅੱਜ ਇਹ ਕਹਿੰਦੇ ਅੱਤਵਾਦੀ ਨੰਬਰ ਇੱਕ ਹੈ, ਨੰਬਰ ਇੱਕ ਟੈਰਰਿਸਟ, ਤੇ ਰਾਤੋਂ ਰਾਤ ਤਾਂ ਬਣਿਆ ਨਹੀਂ। ਫਿਰ ਇਹ ਬਣਾਉਣ 'ਚ ਤੇਰਾ ਕੀ ਯੋਗਦਾਨ ਸੀ? ਤੂੰ ਆਪਦਾ ਦੱਸ ਪਿਛਲੇ ਵੀਹ ਸਾਲ ਦੀ ਕਾਰਗੁਜ਼ਾਰੀ, ਕਿਉਂਕਿ ਜਿੰਨਾ ਮੀਆਂ ਮਿੱਠੂ ਇਹ ਰਾਹੁਲ ਗਾਂਧੀ ਦਾ ਸੀ, ਜਦੋਂ ਤੈਨੂੰ ਯੂਥ ਦਾ ਪ੍ਰਧਾਨ ਬਣਾਇਆ, ਜਦੋਂ ਤੇਰੀਆਂ ਟਿਕਟਾਂ ਕਦੇ ਲੁਧਿਆਣੇ ਤੋਂ, ਕਦੇ ਅਨੰਦਪੁਰ ਸਾਹਿਬ ਤੋਂ, ਕਦੋਂ ਕਿੱਥੋਂ ਬਣਾਈਆਂ, ਜਾਂ ਜਿੰਨਾ ਪਾਰਲੀਮੈਂਟ ਦਾ ਟੇਬਲ ਮਾਰ-ਮਾਰ ਥਾਪੀਆਂ ਜਿਹੜਾ ਉੱਥੇ ਡੈਂਟ ਪਾ ਤੇ ਤੋੜਤਾ ਰਾਹੁਲ ਗਾਂਧੀ ਦੇ ਫਿਕਰ ਪਿੱਛੇ, ਉਹ ਕੋਈ ਭੁੱਲਿਆ? ਦੂਜੀ ਗੱਲ, ਜੇ ਉਹ ਹੈ ਟੈਰਰਿਸਟ ਨੰਬਰ ਇੱਕ, ਮੈਂ ਇਹਦੀ ਗੱਲ ਤੇ ਆਉਣਾ, ਤੇ ਉਹਨੂੰ ਲੀਡਰ ਆਫ ਆਪੋਜੀਸ਼ਨ ਦੀ ਕੁਰਸੀ ਤੇ ਉਸ ਮਾਨਤਾ ਦਿੱਤੀ ਕਿਹਨੇ? ਜੇ ਸਰਕਾਰ 'ਚ ਭਾਈ ਤੂੰ ਵਜ਼ੀਰ ਆ ਔਰ ਜੇ ਸਰਕਾਰ ਦੀ ਮੈਂਬਰ ਪਾਰਲੀਮੈਂਟ ਪਾਰਲੀਮੈਂਟ ਜਾਂ ਸਪੀਕਰ, ਤੇ ਕੀ ਤੁਸੀਂ ਕਾਰਵਾਈ ਤੁਸੀਂ ਦਿੱਤੀ ਹੈ ਫਿਰ? ਇਸ ਲਈ ਬਿੱਟੂ ਸਾਹਿਬ ਦੇ ਜਿਹੜੇ ਬਿਆਨ ਹੁੰਦੇ ਨਾ, ਉਹ ਸੈਲਫ ਗੋਲ ਵਾਲੇ ਹੁੰਦੇ ਆ। ਉਹ ਵੀ ਤੁਸੀਂ ਕੰਗਨਾ ਰਣੌਤ ਦਾ ਦੂਜਾ ਹੀ ਰੂਪ। ਦੇਖੋ, ਤੁਸੀਂ ਇੰਨੀਆਂ ਖਬਰਾਂ, ਮੇਰੇ ਸਵਾਲ ਕਈ ਪੁੱਛ ਲਏ, ਪਤਾ ਨਹੀਂ। ਇਹ ਰਵਨੀਤ ਬਿੱਟੂ ਵੀ ਭਗਵੰਤ ਦਾ ਯਾਰ ਹੀ ਹੈ। ਆਦਤਾਂ ਇਹਨਾਂ ਦੀ ਬਰਾਬਰ ਦੀਆਂ ਹੀ ਨੇ, ਸਭ ਤੋਂ ਗੂੜ੍ਹੀ ਦੋਸਤੀ ਹੈ ਇਹਨਾਂ। ਮਗਰ ਰਵਨੀਤ ਬਿੱਟੂ ਜੀ ਨੂੰ ਮੈਂ ਪੁੱਛਣਾ ਇਹ ਚਾਹੂੰਗਾ, ਜਿੱਥੇ ਮੈਂ ਤਾਂ ਉਹਨਾਂ ਦੇ ਇਸ ਬਿਆਨ ਨਾਲ ਸਹਿਮਤ ਨਹੀਂ, ਮਗਰ ਜਿਹੜਾ ਇਹ ਬਿਆਨ ਦਿੱਤਾ ਗਿਆ, ਇਹ it raises question on Ravneet Bittu itself. Ravneet Bittu ਦਾ ਅੱਜ ਵੀ ਸਮੁੱਚਾ ਪਰਿਵਾਰ ਤੇ ਰਵਨੀਤ ਬਿੱਟੂ ਆਪ ਤਿੰਨ ਵਾਰੀ ਐਮਪੀ ਉਸ ਕਾਂਗਰਸ ਪਾਰਟੀ ਚੋਂ ਬਣਿਆ ਤੇ ਉਸ ਰਾਹੁਲ ਗਾਂਧੀ ਦੇ ਛੋਲੇ ਗਾਉਂਦੇ ਰਹੇ ਆ, ਜਿਸ ਰਾਹੁਲ ਗਾਂਧੀ ਨੂੰ ਅੱਜ ਇਹ ਕਹਿੰਦੇ ਅੱਤਵਾਦੀ ਨੰਬਰ ਇੱਕ ਹੈ, ਨੰਬਰ ਇੱਕ ਟੈਰਰਿਸਟ, ਤੇ ਰਾਤੋਂ ਰਾਤ ਤਾਂ ਬਣਿਆ ਨਹੀਂ। ਫਿਰ ਇਹ ਬਣਾਉਣ 'ਚ ਤੇਰਾ ਕੀ ਯੋਗਦਾਨ ਸੀ? ਤੂੰ ਆਪਦਾ ਦੱਸ ਪਿਛਲੇ ਵੀਹ ਸਾਲ ਦੀ ਕਾਰਗੁਜ਼ਾਰੀ, ਕਿਉਂਕਿ ਜਿੰਨਾ ਮੀਆਂ ਮਿੱਠੂ ਇਹ ਰਾਹੁਲ ਗਾਂਧੀ ਦਾ ਸੀ, ਜਦੋਂ ਤੈਨੂੰ ਯੂਥ ਦਾ ਪ੍ਰਧਾਨ ਬਣਾਇਆ, ਜਦੋਂ ਤੇਰੀਆਂ ਟਿਕਟਾਂ ਕਦੇ ਲੁਧਿਆਣੇ ਤੋਂ, ਕਦੇ ਅਨੰਦਪੁਰ ਸਾਹਿਬ ਤੋਂ, ਕਦੋਂ ਕਿੱਥੋਂ ਬਣਾਈਆਂ, ਜਾਂ ਜਿੰਨਾ ਪਾਰਲੀਮੈਂਟ ਦਾ ਟੇਬਲ ਮਾਰ-ਮਾਰ ਥਾਪੀਆਂ ਜਿਹੜਾ ਉੱਥੇ ਡੈਂਟ ਪਾ ਤੇ ਤੋੜਤਾ ਰਾਹੁਲ ਗਾਂਧੀ ਦੇ ਫਿਕਰ ਪਿੱਛੇ, ਉਹ ਕੋਈ ਭੁੱਲਿਆ? ਦੂਜੀ ਗੱਲ, ਜੇ ਉਹ ਹੈ ਟੈਰਰਿਸਟ ਨੰਬਰ ਇੱਕ, ਮੈਂ ਇਹਦੀ ਗੱਲ ਤੇ ਆਉਣਾ, ਤੇ ਉਹਨੂੰ ਲੀਡਰ ਆਫ ਆਪੋਜੀਸ਼ਨ ਦੀ ਕੁਰਸੀ ਤੇ ਉਸ ਮਾਨਤਾ ਦਿੱਤੀ ਕਿਹਨੇ? ਜੇ ਸਰਕਾਰ 'ਚ ਭਾਈ ਤੂੰ ਵਜ਼ੀਰ ਆ ਔਰ ਜੇ ਸਰਕਾਰ ਦੀ ਮੈਂਬਰ ਪਾਰਲੀਮੈਂਟ ਪਾਰਲੀਮੈਂਟ ਜਾਂ ਸਪੀਕਰ, ਤੇ ਕੀ ਤੁਸੀਂ ਕਾਰਵਾਈ ਤੁਸੀਂ ਦਿੱਤੀ ਹੈ ਫਿਰ? ਇਸ ਲਈ ਬਿੱਟੂ ਸਾਹਿਬ ਦੇ ਜਿਹੜੇ ਬਿਆਨ ਹੁੰਦੇ ਨਾ, ਉਹ ਸੈਲਫ ਗੋਲ ਵਾਲੇ ਹੁੰਦੇ ਆ। ਉਹ ਵੀ ਤੁਸੀਂ ਕੰਗਨਾ ਰਣੌਤ ਦਾ ਦੂਜਾ ਹੀ ਰੂਪ ਸਮਝੋ। ਇਹ ਭਰਾ ਭੈਣ ਨੇ, ਇਹਨਾਂ ਦੀ ਗੱਲ ਦਾ ਬਾਹਲਾ ਫਿਕਰ ਨਹੀਂ ਕਰੀਦਾ ਹੁੰਦਾ। ਇਹ ਜਿੰਨਾ ਚੁੱਪ ਰਹਿਣ, ਓਨਾ ਦੇਸ਼ ਦਾ ਭਲਾ ਤੇ ਪੰਜਾਬ ਦਾ।
ਸੋ ਦੱਸ ਦਈਏ ਕਿ ਬਿਕਰਮ ਮਜੀਠੀਆ ਦੇ ਵੱਲੋਂ ਹਰ ਵਾਰ ਕਿਸੇ ਨਾ ਕਿਸੇ ਸਿਆਸੀ ਲੀਡਰ ਨੂੰ ਨਿਸ਼ਾਨੇ ਤੇ ਜ਼ਰੂਰ ਲਿਆ ਜਾਂਦਾ ਹੈ, ਕਿਉਂਕਿ ਸਿਆਸਤ ਦੇ ਵਿੱਚ ਹਮੇਸ਼ਾ ਹੀ ਦੇਖਿਆ ਜਾਂਦਾ ਹੈ ਕਿ ਇੱਕ ਦੂਜੇ ਨੂੰ ਭੰਡਣ ਦਾ ਮੌਕਾ ਕੋਈ ਵੀ ਹੱਥੋਂ ਖੁੰਝਣ ਨਹੀਂ ਦਿੰਦਾ। Bureau report, Harf.